ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੋ ਠੀਕ ਹੋ ਬਈ? ਆਹ ਦੇਖੋ ਬਈ, ਆਪਾਂ ਨੇ ਇਹ ਇੱਕ ਬਾਈ ਵਿੱਚ ਕਮੈਂਟਾਂ 'ਚ ਕਰ ਦਿੱਤੀ, ਕਹਿੰਦੇ ਬਈ ਯਾਰ ਚੌਰਸ ਮੇਜ਼ ਦੀ ਵੀਡੀਓ ਬਣਾ ਕੇ ਪਾਓ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਜਿਸ ਟਾਈਮ ਕੱਢ ਕੇ ਬਣਾਇਆ। ਇਹ ਬਾਈ ਬਾਲਣ ਚਰਾਉਣ ਆਏ ਸੀਗੇ। ਇਹ ਟੋਟਲਾ ਜੀ ਤੀ, ਉਹ ਪਹਾੜੀ ਜੀ ਕਿੱਕਰ ਵੀ ਕਹਿ ਦਿੰਦੇ ਨੇ ਉਹਨੂੰ। ਇਹ ਚੋਂ ਕੱਢਿਆ ਹੁੰਦੀ ਕਰੜੀ ਇਹ ਵਾਹਵਾ। ਤੇ ਇਹ ਮਤਲਬ ਹੈਗਾ ਫੁੱਟ ਬਾਈ ਫੁੱਟ ਦਾ ਹੈਗਾ। ਇਹ ਫੁੱਟ ਕੁ ਉੱਚਾ ਹੈਗਾ, ਮੈਨੂੰ ਲੱਗਦਾ ਚੌੜਾ ਦਸ ਕੁ ਇੰਚੀ ਚੌੜਾ ਹੈਗਾ, ਦਸ ਬਾਈ ਦਸ ਦਾ। ਤੇ ਇਹਨੂੰ ਆਪਾਂ ਚੌਰਸ ਹੀ ਰੱਖਾਂਗੇ, ਇਹਨੂੰ ਗੋਲ ਨਹੀਂ ਕਰਦੇ। ਤੇ ਇਹ ਮਤਲਬ ਵੀ ਐਨ ਪੂਰਾ ਵਧੀਆ ਬਣਾਵਾਂਗੇ ਚੌਰਸ ਜਮਾਂ। ਤੇ ਭਾਰਾ ਥੋੜ੍ਹੀ, ਲੱਕੜ ਵੀ ਭਾਰੀ ਹੁੰਦੀ ਹੈ ਇਹ। ਤੇ ਇਹਦੇ ਵੀ ਥੱਲੇ ਇੱਧਰ ਸ਼ੇਰ ਪੰਜੇ ਵਾਲਾ ਡਿਜ਼ਾਈਨ ਪਾਵਾਂਗੇ। ਤੇ ਦੇਖੋ ਕਿਵੇਂ ਲੱਗਦਾ, ਵਧੀਆ ਲੱਗਦਾ। ਤੇ ਐਨ ਓਕੇ ਕਰ ਦਿਆਂਗੇ। ਤੇ ਇੱਥੋਂ ਇਹਨੂੰ ਮਾੜਾ ਜਿਹਾ ਡਾਊਨ ਕਰ ਦਿਆਂਗੇ, ਫਿਰ ਵੇਟ ਵਾਹਵਾ ਵਧ ਜਾਂਦਾ, ਵੇਟ ਵੀ ਘਟਾਉਣਾ ਪੈਂਦਾ ਹੈਗਾ। ਤੇ ਦੇਖੋ ਕਿਵੇਂ ਲੱਗਦਾ ਹੈਗਾ। ਤੇ ਜਮਾਂ ਓਕੇ। ਇੱਧਰੋਂ ਹਾਸੀਆਂ ਗੋਲ ਕਰ ਦਾਂਗੇ ਵੱਜਣ ਵੱਜਣ ਤੋਂ, ਕਈ ਵਾਰ ਔਕੜ ਜੇ ਜਾਂਦਾ ਗਾ ਟੈਂਟਾਂ 'ਚ। ਐਂ ਜਮਾਂ ਓਕੇ ਕਰਾਂ, ਤਾਹਾਂ ਤੋਂ ਵੀ ਗੋਲ ਕਰ ਦਿਆਂਗੇ। ਤੇ ਜਮਾਂ ਇੱਧਰੋਂ ਵੀ ਓਕੇ ਕਰਤਾ। ਤੇ ਦੇਖੋ ਕਿਵੇਂ ਲੱਗਦਾ, ਵਧੀਆ ਲੱਗਦਾ। ਤੇ ਇੱਧਰੋਂ ਮਾੜਾ ਮਾੜਾ ਗੋਲ ਕਰ ਦਿਆਂਗੇ, ਸੋਹਣਾ ਜਿਹਾ ਲੱਗੂਗਾ।
ਤੇ ਜੇ ਵਧੀਆ ਲੱਗਿਆ, ਚੈਨਲ ਨੂੰ ਫੋਲੋ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਕਿਵੇਂ ਲੱਗਿਆ। ਓਕੇ, ਧੰਨਵਾਦ ਬਈ ਸਾਰਿਆਂ ਦਾ। ਓਕੇ।